ਜੇਕਰ ਹੁਣ ਤੁਸੀਂ ਆਪਣੇ ਕੱਚੇ ਘਰਾਂ ਦੇ ਫਾਰਮ ਭਰਨਾ ਚਾਹੁੰਦੇ ਹੋ, ਤਾਂ ਤੁਸੀਂ ਆਪਣੇ ਪਿੰਡ ਦੇ ਸਰਪੰਚ ਨਾਲ ਮਿਲ ਕੇ ਇਹ ਫਾਰਮ ਭਰ ਸਕਦੇ ਹੋ। ਜੇਕਰ ਤੁਹਾਡੀ ਪਿੰਡ ਦੇ ਸਰਪੰਚ ਨਾਲ ਨਹੀਂ ਬਣਦੀ, ਤਾਂ ਤੁਸੀਂ ਇਸ ਵੀਡੀਓ ਦਫ਼ਤਰ ਦੇ ਵਿੱਚ ਜਾ ਕੇ ਉੱਥੇ ਲਿਖ ਕੇ ਦੇ ਸਕਦੇ ਹੋ ਕਿ ਸਾਡੇ ਘਰ ਦਾ ਸਰਵੇ ਕੀਤਾ ਜਾਵੇ, ਤੇ ਉਸ ਤੋਂ ਬਾਅਦ ਉਹ ਸਰਵੇ ਕਰਕੇ ਤੁਹਾਡੇ ਖਾਤੇ ਦੇ ਵਿੱਚ ਪੈਸੇ ਆ ਜਾਣਗੇ। ਹੁਣ ਇਹ ਐਪ ਓਪਨ ਹੋ ਚੁੱਕੀ ਆ, ਜਿਸ ਦੇ ਵਿੱਚ ਤੁਹਾਨੂੰ ਕੱਚੇ ਘਰਾਂ ਦੇ ਫਾਰਮ ਦੇ ਪੈਸੇ ਆਉਣ ਵਾਲੇ ਟਾਈਮ ਦੇ ਵਿੱਚ ਮਿਲ ਜਾਣਗੇ। ਜਿਨ੍ਹਾਂ ਦੇ ਵੀ ਕੱਚੇ ਘਰ ਨੇ, ਉਹ ਇਹ ਫਾਰਮ ਜ਼ਰੂਰ ਸ਼ੇਅਰ ਕਰਨ। ਜੇਕਰ ਹੁਣ ਤੁਸੀਂ ਆਪਣੇ ਕੱਚੇ ਘਰਾਂ ਦੇ ਫਾਰਮ ਭਰਨਾ ਚਾਹੁੰਦੇ ਹੋ, ਤਾਂ ਤੁਸੀਂ ਆਪਣੇ ਪਿੰਡ ਦੇ ਸਰਪੰਚ ਨਾਲ ਮਿਲ ਕੇ ਇਹ ਫਾਰਮ ਭਰ ਸਕਦੇ ਹੋ। ਜੇਕਰ ਤੁਹਾਡੀ ਪਿੰਡ ਦੇ ਸਰਪੰਚ ਨਾਲ ਨਹੀਂ ਬਣਦੀ, ਤਾਂ ਤੁਸੀਂ ਇਸ ਵੀਡੀਓ ਦਫ਼ਤਰ ਦੇ ਵਿੱਚ ਜਾ ਕੇ ਉੱਥੇ ਲਿਖ ਕੇ ਦੇ ਸਕਦੇ ਹੋ ਕਿ ਸਾਡੇ ਘਰ ਦਾ ਸਰਵੇ ਕੀਤਾ ਜਾਵੇ, ਤੇ ਉਸ ਤੋਂ ਬਾਅਦ ਉਹ ਸਰਵੇ ਕਰਕੇ ਤੁਹਾਡੇ ਖਾਤੇ ਦੇ ਵਿੱਚ ਪੈਸੇ ਆ ਜਾਣਗੇ। ਹੁਣ ਇਹ ਐਪ ਓਪਨ ਹੋ ਚੁੱਕੀ ਆ, ਜਿਸ ਦੇ ਵਿੱਚ ਤੁਹਾਨੂੰ ਕੱਚੇ ਘਰਾਂ ਦੇ ਫਾਰਮ ਦੇ ਪੈਸੇ ਆਉਣ ਵਾਲੇ ਟਾਈਮ ਦੇ ਵਿੱਚ ਮਿਲ ਜਾਣਗੇ। ਜਿਨ੍ਹਾਂ ਦੇ ਵੀ ਕੱਚੇ ਘਰ ਨੇ, ਉਹ ਇਹ ਫਾਰਮ ਜ਼ਰੂਰ ਸ਼ੇਅਰ ਕਰਨ। ਜੇਕਰ ਹੁਣ ਤੁਸੀਂ ਆਪਣੇ ਕੱਚੇ ਘਰਾਂ ਦੇ ਫਾਰਮ ਭਰਨਾ ਚਾਹੁੰਦੇ ਹੋ, ਤਾਂ ਤੁਸੀਂ ਆਪਣੇ ਪਿੰਡ ਦੇ ਸਰਪੰਚ ਨਾਲ ਮਿਲ ਕੇ ਇਹ ਫਾਰਮ ਭਰ ਸਕਦੇ ਹੋ। ਜੇਕਰ ਤੁਹਾਡੀ ਪਿੰਡ ਦੇ ਸਰਪੰਚ ਨਾਲ ਨਹੀਂ ਬਣਦੀ, ਤਾਂ ਤੁਸੀਂ ਇਸ ਵੀਡੀਓ ਦਫ਼ਤਰ ਦੇ ਵਿੱਚ ਜਾ ਕੇ ਉੱਥੇ ਲਿਖ ਕੇ ਦੇ ਸਕਦੇ ਹੋ ਕਿ ਸਾਡੇ ਘਰ ਦਾ ਸਰਵੇ ਕੀਤਾ ਜਾਵੇ, ਤੇ ਉਸ ਤੋਂ ਬਾਅਦ ਉਹ ਸਰਵੇ ਕਰਕੇ ਤੁਹਾਡੇ ਖਾਤੇ ਦੇ ਵਿੱਚ ਪੈਸੇ ਆ ਜਾਣਗੇ। ਹੁਣ ਇਹ ਐਪ ਓਪਨ ਹੋ ਚੁੱਕੀ ਆ, ਜਿਸ ਦੇ ਵਿੱਚ ਤੁਹਾਨੂੰ ਕੱਚੇ ਘਰਾਂ ਦੇ ਫਾਰਮ ਦੇ ਪੈਸੇ ਆਉਣ ਵਾਲੇ ਟਾਈਮ ਦੇ ਵਿੱਚ ਮਿਲ ਜਾਣਗੇ। ਜਿਨ੍ਹਾਂ ਦੇ ਵੀ ਕੱਚੇ ਘਰ ਨੇ, ਉਹ ਇਹ ਫਾਰਮ ਜ਼ਰੂਰ ਸ਼ੇਅਰ ਕਰਨ।